ਹੋਇਆ ਕੀ ਜੇ ਧੀ ਜੰਮ ਪਈ ਕਾ ਭਾਗ ਪਹਿਲਾ, ਲੇਖਿਕਾ ਨਰਿੰਦਰ ਕੌਰ ਖੱਟੜਾ ਜੀ। ਤਰਸੇਮ ਅਤੇ ਲਾਲੀ ਦੇ ਵਿਆਹ ਨੂੰ ਹੋਏ ਪੰਜ ਸਾਲ ਬੀਤ ਚੁੱਕੇ ਸਨ। ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਲੋਕ ਆਉਂਦੇ ਤੇ ਨਿੱਤ ਨਵੀਆਂ-ਨਵੀਆਂ ਸਲਾਹਾਂ ਦੇ ਜਾਂਦੇ, ਪਰ ਕੋਈ ਗੱਲ ਨਾ ਬਣਦੀ। ਕੋਈ ਕੁਝ ਬੋਲਦਾ ਤੇ ਕੋਈ ਕੁਝ। ਕਈ ਲੋਕ ਕਹਿੰਦੇ, ਰੱਬ ਧੀ ਹੀ ਦੇ ਦੇਵੇ, ਇਹਨਾਂ ਦੀ ਵੀ ਜੜ ਲੱਗ ਜਾਊਗੀ, ਦੁਨੀਆਂ ਤੇ ਨਾਂ ਉੱਥੇ ਰਹਿ ਜਾਏਗਾ। ਤਰਸੇਮ ਦੇ ਭਾਈ ਉਸ ਨਾਲ ਬਹੁਤ ਪਿਆਰ ਕਰਦੇ ਸਨ। ਉਹ ਉਹਨਾਂ ਨੂੰ ਸਮਝਾਉਂਦੇ ਕਿ ਸਾਡੇ ਬੱਚੇ ਵੀ ਤੁਹਾਡੇ ਬੱਚੇ ਹੀ ਹਨ, ਪਰ ਲਾਲੀ ਸੀ ਜੋ ਆਪਣਾ ਬੱਚਾ ਹੀ ਚਾਹੁੰਦੀ ਸੀ, ਕਿਉਂਕਿ ਉਹ ਦੁਨੀਆ ਤੋਂ ਜ਼ਿਆਦਾ ਆਪਣਿਆਂ ਦੇ ਤਿੰਨ ਤਾਅਨੇ ਮਿਹਣੇ ਸੁਣ-ਸੁਣ ਕੇ ਅੱਕ ਗਈ ਸੀ। ਪਿੰਡ ਦੇ ਲੋਕ ਹਲੇ ਇੰਨਾ ਨਾ ਕਰਦੇ, ਪਰ ਉਹਦੀ ਦਰਾਣੀ ਉਸ ਨੂੰ ਕਦੀ ਵੀ ਆਪਣੇ ਬੱਚਿਆਂ ਨਾਲ ਮੋਹ ਨਾ ਕਰਨ ਦਿੰਦੀ। ਲਾਲੀ ਦੀ ਜਠਾਣੀ ਬਹੁਤ ਚੰਗੀ ਸੀ, ਪਰ ਹੁਣ ਲਾਲੀ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦੀ ਸੀ। ਉਹ ਹਰ ਦਿਨ ਘਰ ਆਏ ਤਰਸੇਮ ਨੂੰ ਸਭ ਕੁਝ ਦੱਸਦੀ। ਲਾਲੀ ਦੀ ਸੱਸ ਦਾ ਵੀ ਮੋਹ ਉਸ ਨਾਲ ਘਟ ਗਿਆ ਸੀ। ਪਹਿਲਾਂ-ਪਹਿਲਾਂ ਲਾਲੀ ਜਦ ਵਿਆਹੀ ਆਈ ਸੀ ਤਾਂ ਬਹੁਤ ਸੋਹਣੀ ਸੁਨੱਖੀ ਸੀ। ਉੱਚੀ ਲੰਬੀ ਸੋਹਣੀ ਮੁਟਿਆਰ ਸੀ। ਜਦ ਉਹ ਵਿਆਹ ਕੇ ਆਈ ਸੀ, ਸਾਰਾ ਪਿੰਡ ਦੇਖਣ ਲਈ ਆਇਆ ਸੀ। ਉਸ ਦੀ ਸੱਸ ਉਸ ਦੀਆਂ ਸਿਫਤਾਂ ਕਰਦੀ ਨਹੀਂ ਸੀ ਥੱਕਦੀ। ਲਾਲੀ ਘਰ ਤੋਂ ਬਾਹਰ ਭੱਤਾ ਲੈ ਕੇ ਵੀ ਨਾ ਜਾਣ ਦਿੰਦੇ, ਤਾਂ ਕਿ ਸੂਰਜ ਨਾਲ ਉਸ ਦਾ ਰੰਗ ਮੁਰਝਾ ਨਾ ਜਾਵੇ। ਉਹਦੇ ਪਰਿਵਾਰ ਨੇ ਤਾਂ ਉਸ ਨੂੰ ਅਨਮੋਲ ਚੀਜ਼ ਵਾਂਗੂੰ ਡੱਬੀ ਵਿੱਚ ਪਾ ਕੇ ਰੱਖਿਆ ਹੋਇਆ ਸੀ, ਪਰ ਉਸ ਦੇ ਇਸ ਦੁੱਖ ਨੇ ਹੁਣ ਉਸ ਦੇ ਹੱਸਦੇ ਚਿਹਰੇ ਨੂੰ ਮੁਰਝਾ ਕੇ ਰੱਖ ਦਿੱਤਾ ਸੀ। ਹੁਣ ਉਹ ਹੀ ਸੱਸ ਜਿਹੜੀ ਕਦੀ ਸਿਫਤਾਂ ਕਰਦੀ ਨਹੀਂ ਸੀ ਥੱਕਦੀ, ਲਾਲੀ ਨੂੰ ਕਦੀ ਨਾ ਪੁੱਛਦੀ। ਰਿਸ਼ਤੇਦਾਰ ਪੁੱਠੀਆਂ ਸਲਾਹਾਂ ਦਿੰਦੇ ਰਹਿੰਦੇ। ਕੋਈ ਕਹਿੰਦਾ ਤਰਸੇਮ ਦਾ ਦੂਜਾ ਵਿਆਹ ਕਰ ਲਓ, ਕੋਈ ਕੁਝ ਕਹਿੰਦਾ ਤੇ ਕੋਈ ਕੁਝ। ਪਰ ਇਸ ਸਮੇਂ ਸਿਰਫ ਤਰਸੇਮ ਤੇ ਉਸ ਦੀ ਜਠਾਣੀ ਹੀ ਉਸ ਦੇ ਨਾਲ ਸਨ। ਲਾਲੀ ਦੀ ਜਠਾਣੀ ਨੇ ਲਾਲੀ ਨੂੰ ਹਮੇਸ਼ਾ ਆਪਣੀ ਛੋਟੀ ਭੈਣ ਮੰਨਿਆ ਸੀ। ਲਾਲੀ ਨਾਲ ਕਦੀ ਵੀ ਕੋਈ ਉੱਚੀ ਨੀਵੀਂ ਗੱਲ ਨਾ ਕੀਤੀ। ਲਾਲੀ ਵੀ ਉਸ ਦੇ ਬੱਚਿਆਂ ਵਿੱਚ ਆਪਣੇ ਬੱਚਿਆਂ ਨੂੰ ਲੱਭਦੀ। ਭਾਵੇਂ ਉਹ ਬੱਚੇ ਲਾਲੀ ਨੂੰ ਚਾਚੀ ਕਹਿੰਦੇ, ਪਰ ਲਾਲੀ ਹਮੇਸ਼ਾ ਮਾਂ ਸੁਣਨ ਨੂੰ ਤਰਸਦੀ ਰਹਿੰਦੀ ਸੀ। ਜਦੋਂ ਸਭ ਪਾਸਿਓਂ ਥੱਕ ਗਏ, ਬੈਠ ਗਏ, ਤਾਂ ਉਹਨਾਂ ਦੇ ਘਰ ਇੱਕ ਧੀ ਨੇ ਜਨਮ ਲਿਆ। ਉਹ ਕਹਿੰਦੇ ਆ ਈ ਰੱਬ ਜ਼ਰੂਰ ਦਿੰਦਾ ਹੈ, ਭਾਵੇਂ ਦੇਰ ਨਾਲ ਦੇਵੇ, ਉਹ ਸਭ ਦੀਆਂ ਸੁਣਦਾ ਹੈ।
ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਇੰਜ ਹੀ ਤਰਸੇਮ ਤੇ ਲਾਲੀ ਦੇ ਘਰ ਹੋਇਆ। ਉਹਨਾਂ ਦੇ ਵਿਆਹ ਤੋਂ ਸੱਤ ਸਾਲ ਬਾਅਦ ਉਹਨਾਂ ਦੇ ਘਰ ਧੀ ਨੇ ਜਨਮ ਲਿਆ। ਉਹਨਾਂ ਦੀ ਧੀ ਬਹੁਤ ਸੋਹਣੀ ਸੀ, ਖੂਬਸੂਰਤ ਇੰਨੀ ਵੀ ਉਹਦਾ ਮੁੱਖ ਦੇਖ ਕੇ ਚੰਨ ਵੀ ਭੁਲੇਖਾ ਖਾ ਜਾਏ। ਸਾਰਿਆਂ ਨੇ ਵਧਾਈਆਂ ਦਿੱਤੀਆਂ। ਨਵ ਜੰਮੀ ਬੱਚੀ ਨੂੰ ਦੇਖ ਕੇ ਉਹਦਾ ਨਾਮ ਚੰਨੋ ਰੱਖਿਆ ਗਿਆ। ਚੰਨੋ ਹੂਬਹੂ ਆਪਣੀ ਹੀ ਮਾਂ ਲਾਲੀ ਦੀ ਕਾਪੀ ਸੀ। ਜਿੰਨੀ ਸੋਹਣੀ ਲਾਲੀ ਸੀ, ਓਨੀ ਸੋਹਣੀ ਚੰਨੋ। ਚੰਨੋ ਦੇ ਜਨਮ ਦੀਆਂ ਜਿੱਥੇ ਲੋਕ ਵਧਾਈਆਂ ਦੇ ਰਹੇ ਸਨ, ਤਾਂ ਕਿ ਕਈ ਲੋਕ ਰੱਬ ਨਾਲ ਸ਼ਿਕਵਾ ਵੀ ਕਰ ਰਹੇ ਸਨ ਕਿ ਰੱਬਾ, ਸੱਤ ਸਾਲਾਂ ਬਾਅਦ ਜਵਾਕ ਦਿੱਤਾ ਹੈ, ਉਹ ਵੀ ਕੁੜੀ, ਤਾਂ ਮੁੰਡਾ ਦੇ ਦਿੰਦਾ। ਉਹ ਕਹਿੰਦੇ ਐ ਵੀ ਆਰੀ ਦੇ ਇੱਕ ਪਾਸੇ ਦੰਦੇ ਹੁੰਦੇ ਐ ਤੇ ਜਹਾਨ ਦੇ ਦੋ ਪਾਸੇ। ਭਾਵ ਕਿ ਜਦ ਧੀ ਨਹੀਂ ਸੀ ਉਦੋਂ ਕਹਿੰਦੇ ਸਨ ਕਿ ਧੀ ਹੋ ਜਾਵੇ, ਹੁਣ ਧੀ ਹੋ ਗਈ ਤਾਂ ਹੁਣ ਕਹਿੰਦੇ ਮੁੰਡਾ ਹੋ ਜਾਂਦਾ। ਨਰਿੰਦਰ ਕੌਰ ਖੱਟੜਾ ਜੀ ਦੀ ਇਹ ਰਚਨਾ ਅਜੇ ਅਧੂਰੀ ਹੈ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਜੇਕਰ ਤੁਹਾਨੂੰ ਸਾਡੀ ਕਹਾਣੀ ਇਹ ਵਧੀਆ ਲੱਗੀ ਤਾਂ ਇਸ ਬਾਰੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।